ਸੰਸਥਾਵਾਂ ਦੇ ਵੱਲੋਂ ਚਲਾਏ ਜਾ ਰਹੇ ਗੂੰਗੇ ਅਤੇ ਬਹਿਰੇ ਬੱਚਿਆਂ ਦੇ ਸਕੂਲ ਦੇ ਵਿੱਚ ਤੀਜ ਦਾ ਤਿਉਹਾਰ ਬੜੀ ਧੂਮਧਾਮ ਦੇ ਨਾਲ ਮਨਾਇਆ ਗਿਆ। ਇਸ ਤੀਜ ਦੇ ਰੰਗਾਰੰਗ ਪ੍ਰੋਗਰਾਮ ਦੇ ਵਿੱਚ ਵਿਸ਼ੇਸ਼ ਬੱਚਿਆਂ ਨੇ ਗਿੱਧੇ ਰਾਹੀਂ ਆਪਣੀ ਪ੍ਰਤਿਭਾ ਨੂੰ ਲੋਕਾਂ ਦੇ ਸਾਹਮਣੇ ਉਜਾਗਰ ਕੀਤਾ ਤੇ ਬੱਚਿਆਂ ਦੇ ਪ੍ਰੋਗਰਾਮ ਦੇ ਵਿੱਚ ਮਸ਼ਹੂਰ ਫਿਲਮ ਅਦਾਕਾਰਾ ਰੁਪਿੰਦਰ ਕੌਰ ਰੂਪੀ ਇੰਗਲੈਂਡ ਤੋਂ ਆਪਣੇ ਸ਼ੂਟਿੰਗ ਸ਼ੈਡਿਊਲ ਤੋਂ ਵਿਸ਼ੇਸ਼ ਤੌਰ ਤੇ ਬਰਨਾਲਾ ਪਹੁੰਚੀ ਅਤੇ ਵਿਸ਼ੇਸ਼ ਬੱਚਿਆਂ ਦੇ ਨਾਲ ਤੀਜ ਦਾ ਤਿਉਹਾਰ ਬੜੀ ਧੂਮਧਾਮ ਦੇ ਨਾਲ ਮਨਾਇਆ ਅਤੇ ਇਹਨਾਂ ਬੱਚਿਆਂ ਦਾ ਵਿਸ਼ੇਸ਼ ਸਨਮਾਨ ਵੀ ਕੀਤਾ ਹੈ ਤੇ ਬੱਚਿਆਂ ਦੇ ਨਾਲ ਨੱਚ ਗਾ ਕੇ ਤਿਉਹਾਰ ਮਨਾਇਆ ਹੈ।
ਅਸੀਂ ਇੱਥੇ ਰਲ ਕੇ ਡੈਫ ਐਂਡ ਡੰਬ ਸਕੂਲ ਦੇ
ਸ਼ਹਿਰ ਪਟਿਆਲੇ।
ਅੱਜ ਅਸੀਂ ਇੱਥੇ ਰਲ ਕੇ ਡੈਫ ਐਂਡ ਡੰਬ ਸਕੂਲ ਦੇ ਵਿੱਚ ਤੀਆਂ ਦਾ ਤਿਉਹਾਰ ਮਨਾਇਆ ਉਹਨਾਂ ਬੱਚਿਆਂ ਦੇ ਨਾਲ। ਬਹੁਤ ਜ਼ਿਆਦਾ ਚੰਗਾ ਲੱਗਿਆ। ਉਹਨਾਂ ਬੱਚਿਆਂ ਦੇ ਚਿਹਰਿਆਂ ਤੇ ਹਾਸੇ, ਰੌਣਕਾਂ, ਖੇੜੇ ਦੇਖ ਕੇ ਮਨ ਨੂੰ ਬਹੁਤ ਜ਼ਿਆਦਾ ਤਸੱਲੀ ਹੋਈ। ਉਹ ਬੱਚੇ ਜਿਹੜੇ ਸਮਾਜ ਦੁਆਰਾ ਠੁਕਰਾ ਦਿੱਤੇ ਜਾਂਦੇ ਨੇ, ਬਟ ਇਹ ਸਕੂਲ ਨੇ ਉਹਨਾਂ ਨੂੰ ਆਸਰਾ ਦਿੱਤਾ ਹੋਇਆ ਹੈ। ਟੀਚਰ ਬੜੇ ਵਧੀਆ ਤਰੀਕੇ ਨਾਲ ਉਹਨਾਂ ਨੂੰ ਬੜੇ ਪਿਆਰ ਦੇ ਨਾਲ ਟੀਚ ਕਰ ਰਹੇ ਨੇ। ਜ਼ਿੰਦਗੀ ਦੀ ਹਰ ਇੱਕ ਗੱਲ ਜਿਹੜੀ ਉਹਨਾਂ ਨੂੰ ਉਹਨਾਂ ਦੀ ਜ਼ਿੰਦਗੀ ਜਿਉਣ ਲਈ ਜ਼ਰੂਰੀ ਹੈ, ਉਹ ਉਹਨਾਂ ਨੂੰ ਸਿਖਾ ਰਹੇ ਨੇ, ਉਹਨਾਂ ਦੀ ਜ਼ਿੰਦਗੀ ਨੂੰ ਸੇਧ ਦੇ ਰਹੇ ਨੇ। ਤੇ ਅੱਜ ਉਹਨਾਂ ਨੂੰ ਇਸ ਸਟੇਜ ਤੇ ਤੀਆਂ ਦੇ ਤਿਉਹਾਰ ਦੇ ਵਿੱਚ, ਤੀਆਂ ਦੇ ਪਿੜ ਦੇ ਵਿੱਚ ਨੱਚਦਾ, ਟੱਪਦਾ, ਗਾਉਂਦਾ, ਹੱਸਦਾ ਦੇਖ ਕੇ ਮਨ ਨੂੰ ਇੰਨੀ ਤਸੱਲੀ ਹੋਈ, ਐਂ ਲੱਗਿਆ ਜਿਵੇਂ ਰੱਬ ਧਰਤੀ ਤੇ ਉਤਰ ਕੇ ਆ ਗਿਆ ਹੋਵੇ ਤੇ ਰੱਬ ਖੁਦ ਉਹਨਾਂ ਦੇ ਨਾਲ ਨੱਚ ਰਿਹਾ ਹੋਵੇ ਤੇ ਬੱਚਿਆਂ ਦੇ ਨਾਲ ਪੂਰੀਆਂ ਖੁਸ਼ੀਆਂ ਮਨਾ ਰਿਹਾ ਹੋਵੇ ਜੀ। ਮੈਂ ਤਾਂ ਇਹੀ ਕਹੂੰਗੀ ਜੀ ਕਿ ਇਹ ਬੱਚੇ ਵੀ ਤਾਂ ਸਾਡੇ ਸਮਾਜ ਦੀ ਦੇਣ ਹੀ ਹੈ। ਇਹ ਬੱਚੇ ਵੀ ਤਾਂ ਉਹੀ ਮਾਂ-ਬਾਪ ਹੈ ਜਿਹੜੇ ਮਤਲਬ ਜਿਹੜੇ ਤੰਦਰੁਸਤ ਬੱਚੇ ਹੁੰਦੇ ਆ, ਮਾਂ-ਬਾਪ ਉਹਨਾਂ ਬੱਚਿਆਂ ਨੂੰ ਵੀ ਪੈਦਾ ਕਰਦੇ ਆ ਤੇ ਕੋਈ ਫਿਜ਼ੀਕਲੀ ਕੋਈ ਕਮਜ਼ੋਰੀ ਰਹਿ ਜਾਂਦੀ ਹੈ ਬੱਚੇ 'ਚ ਜਾਂ ਕੋਈ ਉੱਦਾਂ ਕੋਈ ਮੈਡੀਕਲੀ ਪ੍ਰੋਬਲਮ ਰਹਿ ਜਾਂਦੀ ਹੈ ਕਿ ਬੱਚੇ ਇਦਾਂ ਦੇ ਹੋ ਜਾਂਦੇ ਆ, ਬਟ ਉਹਨਾਂ ਨੂੰ ਨਕਾਰਨਾ ਨਹੀਂ ਚਾਹੀਦਾ। ਸੋ ਉਹਨਾਂ ਨੂੰ ਸਾਨੂੰ ਕਬੂਲਣਾ ਚਾਹੀਦਾ ਹੈ। ਉਹਨਾਂ ਨੂੰ ਓਨਾ ਹੀ ਪਿਆਰ ਦੇ ਕੇ ਉਹਨਾਂ ਨੂੰ ਮਤਲਬ ਮੈਂਟਲੀ ਜਿਹੜੀ ਉਹਨਾਂ ਦੀ ਹੈਲਥ ਹੈ, ਜਿਹੜੀ ਉਹਨਾਂ ਨੂੰ ਲੱਗਦਾ ਕਿ ਸਾਨੂੰ ਪਤਾ ਨਹੀਂ ਕੀ ਹੋ ਗਿਆ, ਉਹਨੂੰ ਉਸੇ ਤਰ੍ਹਾਂ ਸਟਰੋਂਗ ਕਰਨਾ ਚਾਹੀਦਾ ਤਾਂ ਕਿ ਉਹ ਬੱਚੇ ਸਮਾਜ ਦੇ ਵਿੱਚ ਗਰੋ ਕਰ ਸਕਣ ਤੇ ਸਾਨੂੰ ਹਰ ਇੱਕ ਨੂੰ ਉਹਨਾਂ ਦਾ ਸਾਥ ਦੇਣਾ ਚਾਹੀਦਾ ਜੀ।
ਤੀਆਂ ਦਾ ਤਿਉਹਾਰ ਅੱਜਕੱਲ੍ਹ ਪਿਛਲੇ ਕਈ ਸਾਲਾਂ ਤੋਂ ਇਹ ਤਿਉਹਾਰ ਅਲੋਪ ਹੁੰਦਾ ਜਾ ਰਿਹਾ ਸੀਗਾ। ਅਸੀਂ ਪਿਛਲੇ ਤਿਉਹਾਰਾਂ ਨੂੰ ਜਾਗਰੂਕ ਕਰਦੇ ਹੋਏ, ਉਹਨਾਂ ਦੀ ਨੂੰ ਪੁਰਾਣੇ ਸੱਭਿਆਚਾਰ ਨੂੰ ਬਚਾਉਂਦੇ ਹੋਏ ਅੱਜ ਅਸੀਂ ਸਕੂਲ ਦੇ ਵਿੱਚ ਤੀਆਂ ਦਾ ਤਿਉਹਾਰ ਮਨਾਇਆ। ਪਿਛਲੇ ਸਮੇਂ ਦੇ ਵਿੱਚ ਇਹ ਤੀਆਂ ਦੇ ਤਿਉਹਾਰ ਹੈ ਜਿਹੜਾ ਇਹ ਬਰੋਟੇ ਜਾਂ ਪਿੱਪਲਾਂ ਦੀ ਛਾਵਾਂ ਥੱਲੇ ਮਨਾਏ ਜਾਂਦੇ ਸੀ, ਪਰ ਅੱਜ ਕੱਲ੍ਹ ਤੁਹਾਨੂੰ ਪਤਾ ਹੀ ਹੈ ਵੀ ਉਹ ਇਸ ਤਰ੍ਹਾਂ ਦੇ ਦਰਖਤ ਸਾਡੇ ਨਹੀਂ ਰਹੇ। ਪਰ ਫਿਰ ਵੀ ਅਸੀਂ ਜਿਹੜਾ ਪੰਜਾਬ ਦਾ ਜਿਹੜਾ ਸਾਡਾ ਸੱਭਿਆਚਾਰ ਹੈ ਪੁਰਾਣਾ, ਉਸ ਵਿਰਸੇ ਨੂੰ ਸੰਭਾਲ ਕੇ ਰੱਖਿਆ ਹੋਇਆ ਹੈ। ਚਾਹੇ ਇਹ ਬੱਚੇ ਬੋਲ ਸੁਣ ਨਹੀਂ ਸਕਦੇ ਹੈਗੇਗੇ, ਪਰ ਫਿਰ ਵੀ ਇਹ ਬੱਚੇ ਇਸ਼ਾਰਿਆਂ ਦੀ ਤੇ ਨਾਲ ਜਿਵੇਂ ਜਿਵੇਂ ਸਟੈਪ ਚੇਂਜ ਹੁੰਦਾ, ਇਸ਼ਾਰਿਆਂ ਦੇ ਨਾਲ ਇਹ ਆਪਣਾ ਤੀਆਂ ਦਾ ਤਿਉਹਾਰ ਹਰ ਬੋਲੀ ਦੇ ਵਿੱਚ ਗਿੱਧਾ ਪਾਉਂਦੇ ਨੇ। ਕਿ ਇਹ ਬੱਚੇ ਚਾਹੇ ਬੋਲ ਸੁਣ ਨਹੀਂ ਸਕਦੇ, ਪਰ ਫਿਰ ਵੀ ਇਹ ਕਹਿੰਦੇ ਆ, "विकलांग होने का गम नहीं, हम किसी से कम नहीं।" ਜੇ ਕਿਸੇ ਤੋਂ ਘੱਟ ਨਹੀਂ ਹੈਗੇ, ਕਮ ਨਹੀਂ ਹੈਗੇ, ਤੇ ਫਿਰ ਆਮ ਬੱਚਿਆਂ ਦੀ ਤਰ੍ਹਾਂ ਇਹ ਗਿੱਧਾ ਪਾਉਂਦੇ ਨੇ, ਉਵੇਂ ਹੀ ਤੀਆਂ ਦਾ ਪ੍ਰੋਗਰਾਮ ਇਹ।